ਬਠਿੰਡਾ ਦੇ ਥਾਣਾ ਸਿਵਲ ਲਾਈਨ ਦੇ ਏਰੀਏ ਦੇ ਵਿੱਚ ਨਸ਼ਾ ਕਰਕੇ ਡਿੱਗੇ ਇੱਕ ਨੌਜਵਾਨ ਦੀ ਹੋਈ ਵੀਡੀਓ ਵਾਇਰਲ। ਮੌਕੇ ਤੇ ਪਹੁੰਚੀ ਪੁਲਿਸ ਇਸ ਵਿਅਕਤੀ ਨੂੰ ਇਲਾਜ ਦੇ ਲਈ ਪਹੁੰਚਾਇਆ ਬਠਿੰਡਾ ਦੇ ਸਿਵਲ ਹਸਪਤਾਲ। ਸਮਾਜ ਸੇਵੀ ਨੇ ਕਿਹਾ, ਨਸ਼ਾ ਤਾਂ ਮਿਲ ਰਿਹਾ, ਭਾਵੇਂ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ, ਲੇਕਿਨ ਨਸ਼ਾ ਹਜੇ ਵੀ ਮਿਲ ਰਿਹਾ ਹੈ ਅਤੇ ਲੋਕਾਂ ਨੂੰ ਵੀ ਉਹਨਾਂ ਅਪੀਲ ਕੀਤੀ ਕਿ ਤੁਸੀਂ ਨਸ਼ੇ ਤੋਂ ਆਪ ਹੀ ਗੁਰੇਜ਼ ਕਰੋ। ਦੱਸਣਾ ਬਣਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਚੱਲ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤਹਿਤ ਲਗਾਤਾਰ ਕਾਰਵਾਈਆਂ ਹੋ ਹੋ ਰਹੀਆਂ। ਬਠਿੰਡਾ ਦੇ ਧੋਬੀਆਣਾ ਬਸਤੀ ਦੇ ਵਿੱਚ ਕਾਫੀ ਸਾਰੇ ਘਰ ਨੇ ਜਿਹੜੀ ਉਹ ਢਾਹ ਦਿੱਤੇ ਗਏ ਨੇ, ਲੇਕਿਨ ਨਸ਼ਾ ਫਿਰ ਵੀ ਕਿੱਥੋਂ ਮਿਲ ਰਿਹਾ ਹੈ? ਇਹ ਥਾਣਾ ਸਿਵਲ ਲਾਈਨ ਏਰੀਏ ਦੀ ਫੇਸ ਟੂ ਦੀ ਇਹ ਵੀਡੀਓ ਹੈ, ਜਿੱਥੇ ਇੱਕ ਨੌਜਵਾਨ ਨਸ਼ੇ ਦੀ ਓਵਰਡੋਜ਼ ਕਰਕੇ ਇੱਥੇ ਡਿੱਗਿਆ ਹੋਇਆ ਝੂਮ ਰਿਹਾ ਹੈ ਅਤੇ ਜਦ ਇਸ ਸੰਬੰਧੀ ਇਸ ਦੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਮੌਕੇ ਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਅਤੇ ਪੀਸੀਆਰ ਦੀ ਆਪਣਾ ਪੁਲਿਸ ਪਾਰਟੀ ਪਹੁੰਚਦੀ ਹੈ ਅਤੇ ਇਸ ਨੌਜਵਾਨ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ। ਲੇਕਿਨ ਸਮਾਜ ਸੇਵੀ ਗੁਰਵਿੰਦਰ ਸ਼ਰਮਾ ਦਾ ਕਹਿਣਾ ਹੈ ਕਿ ਸਰਕਾਰ ਦੇ ਉਪਰਾਲੇ ਨੇ ਜਿਹੜੇ ਉਹ ਲਗਾਤਾਰ ਉਸ ਵੱਲੋਂ ਕੀਤੇ ਜਾ ਰਹੇ ਹੈ, ਸਮਾਜ ਸੇਵੀਆਂ ਵੱਲੋਂ ਵੀ ਵੀ ਉਪਰਾਲੇ ਕੀਤੇ ਜਾ ਰਹੇ, ਪੁਲਿਸ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ, ਲੇਕਿਨ ਨਸ਼ਾ ਹਜੇ ਵੀ ਮਿਲ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਗੁਰਵਿੰਦਰ ਸ਼ਰਮਾ, ਸਮਾਜ ਸੇਵੀ।
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕੀ ਹੋਇਆ ਇੱਥੇ ਇੱਥੇ?
ਮੇਰਾ ਨਾਮ ਗੁਰਵਿੰਦਰ ਸ਼ਰਮਾ। ਅ, ਅਸੀਂ ਇੱਥੇ ਰੁੱਖਾਂ ਦੀ ਜਿਹੜੀ ਹੈਗੀ ਆ ਉਹ ਸੇਵਾ ਸੰਭਾਲ ਕਰਕੇ ਸਾਡਾ ਸੇਵਾ ਕਰਕੇ ਆ ਰਹੇ ਸੀ ਤਾਂ ਇੱਥੇ ਇੱਕ ਬੰਦਾ ਕਾਫੀ ਦੇਰ ਤੋਂ ਜਿਹੜਾ ਹੈਗਾ ਉਹ ਨਸ਼ੇ ਦੇ ਵਿੱਚ ਸੀਗਾ ਤੇ ਡਿੱਗਿਆ ਪਿਆ ਸੀ ਤੇ ਬੁਰੀ ਹਾਲਤ ਸੀ, ਕੋਈ ਸੁਰਤ ਨਹੀਂ, ਕੋਈ ਸੰਭਾਲ ਨਹੀਂ ਸੀ। ਉਹਦੇ ਬਾਰੇ ਅ, ਜਿਹੜਾ ਹੈਗਾ ਸੰਬੰਧਿਤ ਪੁਲਿਸ ਡਿਪਾਰਟਮੈਂਟ ਨੂੰ ਵੀ ਕਾਲ ਕੀਤੀ ਸੀ ਤੇ ਉਸ ਤੋਂ ਬਾਅਦ ਆ ਕੇ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਪੀਸੀਆਰ ਸੀ ਤੇ ਸਿਵਲ ਲਾਈਨ ਤੋਂ ਸੀਗੇ ਮੁਲਾਜ਼ਮ, ਉਹ ਆ ਕੇ ਉਹਨੂੰ ਲੈ ਗਏ ਆ ਤਾਂ ਜੋ ਉਹਦਾ ਕੋਈ ਉਹਦਾ ਨਸ਼ਾ ਉਤਾਰਿਆ ਜਾਵੇ ਜਾਂ ਉਹਨੂੰ ਹਸਪੀਟਲਾਈਜ਼ ਕੀਤਾ ਜਾਵੇ ਤੇ ਹੁਣ ਇੱਥੋਂ ਲੈ ਗਏ ਆ ਉਹ।
ਇੱਕੋ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਆਪਦਾ ਜ਼ੋਰ ਲਾ ਰਹੀ ਹੈ ਸਰਕਾਰ, ਉਹਨਾਂ ਦਾ ਆਪਦੇ ਐਫਰਟ ਨੇ, ਪਰ ਲੋਕਾਂ ਨੂੰ ਵੀ ਸੁਧਰਨਾ ਚਾਹੀਦਾ ਹੈ। ਜੇ ਪਤਾ ਹੁੰਦਾ ਹੈ ਕਿ ਨਸ਼ਾ ਬਰਬਾਦੀ ਕਰਦਾ ਤਾਂ ਖੁਦ ਲੋਕਾਂ ਨੂੰ ਵੀ ਚਾਹੀਦਾ ਕਿ ਯਾਰ ਨਸ਼ਾ ਨਾ ਕਰੋ। ਤਾਂ ਸੰਸਥਾਵਾਂ ਵੀ ਲੱਗੀਆਂ ਹੋਈਆਂ ਹੈ, ਪੁਲਿਸ ਵੀ ਲੱਗੀ ਹੋਈ ਹੈ, ਸਰਕਾਰ ਦੇ ਆਪਦੇ ਦਾਇਰੇ ਨੇ ਉਹ ਲੱਗੇ ਹੋਏ ਨੇ, ਫੇਰ ਵੀ ਦੇਖੋ ਨਸ਼ਾ ਤਾਂ ਮਿਲ ਹੀ ਰਿਹਾ ਹੈ ਤੇ ਸਰਕਾਰ ਦੀਆਂ ਕਾਰਵਾਈਆਂ ਦੇ ਬਾਵਜੂਦ ਵੀ ਚਾਹੇ ਚੋਰੀ ਛੁਪੇ ਮਿਲ ਰਿਹਾ ਹੈ, ਚਾਹੇ ਕਿਵੇਂ ਲੈ ਕੇ ਆਉਂਦੇ ਆ, ਕਿਉਂਕਿ ਉਹ ਜਿਹੜਾ ਨਸ਼ਾ ਕਰਦਾ ਹੈ ਉਹ ਤਾਂ ਅਹ, ਜਿਹੜਾ ਹੈਬਚੁਅਲ ਹੋਇਆ ਵਾ, ਉਹਦਾ ਤਾਂ ਆਦਤ ਹੈ, ਉਹਨੇ ਤਾਂ ਕਿਤੋਂ ਨਾ ਕਿਤੋਂ ਜੁਗਾੜ ਕਰ ਲੈਣਾ ਹੈ। ਤਾਂ ਸੋ ਲੋਕਾਂ ਨੂੰ ਜਿਹੜਾ ਚਾਹੀਦਾ ਵੀ ਜੇ ਕੋਈ ਇਦਾਂ ਦਾ ਮਿਲਦਾ ਹੈ ਤਾਂ ਉਹਦੀ ਉਹਨੂੰ ਚਾਹੇ ਤਾਂ ਮੋਟੀਵੇਟ ਕਰ ਦਿਓ, ਚਾਹੇ ਉਹਦਾ ਇਲਾਜ ਕਰਵਾ ਦਿਓ ਤੇ ਇਹਦਾ ਸਿਸਟਮ ਇਦਾਂ ਹੀ ਹੈ, ਚੱਲੀ ਜਾਂਦਾ।